ਅੱਜ ਲੁਧਿਆਣਾ ਦੇ ਇਲਾਕਾ ਸ਼ਿਵਪੁਰੀ ਦੇ ਸੰਤੋਖ ਨਗਰ ਦੀ ਗਲੀ ਨੰਬਰ 4 ਵਿੱਚ ਵਿਵਾਦ ਉਸ ਵੇਲੇ ਵੱਧ ਗਿਆ, ਜਦੋਂ ਇਲਾਕੇ ਦੇ ਵਸਨੀਕ ਰਿੰਕੂ ਸੂਦ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਬਿਲਕੁਲ ਨਾਲ ਲੱਗਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਮਕਾਨ ਦੇ ਨਾਲ ਲੱਗਦੀ ਜਗ੍ਹਾ ਨੂੰ ਜਬਰਨ ਕਾਬਜ਼ ਕੀਤੇ ਜਾਣ ਦਾ ਵਿਰੋਧ ਕੀਤਾ। ਮਾਮਲਾ ਭਖਦੇ ਵੇਖ ਇਲਾਕੇ ਦੇ ਮੋਹਤਬਰ ਵਿਅਕਤੀਆਂ ਨੇ ਆ ਕੇ ਦੋਨੇ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਦੋਨੇ ਧਿਰਾਂ ਆਪਣੇ ਆਪਣੇ ਸਟੈਂਡ ਤੇ ਖੜੀਆਂ ਰਹੀਆਂ। ਕੀ ਹੈ ਮਕਾਨ ਮਾਲਿਕ ਰਿੰਕੂ ਸੂਦ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ? ਆਓ ਵੇਖਦੇ ਹਾਂ PUNJAB ਖ਼ਬਰ 24 ਲਈ ਲੁਧਿਆਣਾ ਤੋਂ ਸਤਵੀਰ ਸਿੰਘ ਦੇ ਨਾਲ ਵਰਿੰਦਰ ਮਹਿਤਾ ਦੀ ਇਹ ਖਾਸ ਰਿਪੋਰਟ।
ਨਾ ਨਾ, ਨਾ, ਏਦਾਂ ਹੀ ਵੱਡਾ ਕਰੀਏ।
ਹੋਰ ਵੱਡਾ ਕਰੋ।
ਨਹੀਂ, ਇੱਥੇ ਨਹੀਂ ਪਾਣ ਦੇਵਾਂਗੇ। ਅਸੀਂ ਬੈਠੇ ਆ, ਅਸੀਂ ਇੱਥੇ ਅਸੀਂ ਵੀ ਖੜੇ ਆ, ਅਸੀਂ ਵੀ ਦੇਖ ਲਾਂਗੇ।
ਮੂਵੀ ਬਣਾਉਂਦੇ ਆ ਜਿਵੇਂ ਬੜੀ ਫਾਂਸੀ ਹੋ ਚੱਲੀ ਇੱਥੇ।
ਉਹ ਚਲੋ ਉੱਥੇ ਮੂਵੀ ਤਾਂ ਬਣਾਓ ਜੀ, ਸਦਕੇ ਬਣਾਓ, ਜਿੰਨੀ ਮਰਜ਼ੀ
ਜੋ ਮਰਜ਼ੀ ਬਣਾਵੇ ਯਾਰ। ਅਸੀਂ ਆਹ ਸਾਡੀ ਛੱਤ ਪਈ ਹੋਈ ਹੈ, ਦੇਖੋ।
ਛੱਤ ਤੁਹਾਡੀ 1.5 ਫੁੱਟ ਤੱਕ ਹੈ ਜੀ।
ਉਹ ਬੈਠਾ ਹੈ, ਛੱਤ, ਤੇਰਾ ਗੇਟ ਉੱਧਰ ਹੈ।
ਮੇਰਾ ਗੇਟ ਇੱਧਰ ਹੈ, ਸਾਡਾ ਗੇਟ ਕਿੱਧਰ ਹੈ?
ਮਕਾਨ ਦੀ ਰਜਿਸਟਰੀ ਕੱਢ, ਤੇਰਾ ਗੇਟ ਉੱਧਰ ਹੈ, ਤੇਰਾ ਇੱਥੇ ਗੇਟ ਹੀ ਹੈ ਨਹੀਂ।
ਗੁਰਦੁਆਰਾ ਰਜਿਸਟਰੀ ਕੱਢ।
ਗੱਲਾਂ ਮਾਰੀ ਜਾਂਦਾ।
ਤੂੰ ਗੱਲਾਂ ਕੀ ਮਾਰ ਰਿਹਾ? ਮੰਮੀ, ਮੰਮੀ, ਅੰਦਰ ਜਾ।
ਹਾਂਜੀ, ਬੋਲੋ।
ਸ਼ਰੀਫ ਬੰਦੇ ਨੂੰ ਬੋਲਦੇ ਸੀ।
ਕੀ ਸ਼ਰੀਫ?
ਮੇਰੀ ਮਾਂ ਬਿਮਾਰ ਹੈ।
ਅਸੀਂ ਕੋਈ ਲੜਦੇ ਨਹੀਂ।
ਅਗਰ ਕੁਝ ਹੋ ਗਿਆ ਸਾਡੀ ਮਾਤਾ ਜੀ ਨੂੰ, ਅਸੀਂ ਕੇਸ ਕਰ ਦਾਂਗੇ, ਪਹਿਲਾਂ ਕਹਿਤਾ ਜੀ। ਸਾਇਲੈਂਟ ਅਟੈਕ ਆਇਆ ਸੀ ਪਿੱਛੇ।
ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਸੰਤੋਖਪੁਰਾ ਗਲੀ ਨੰਬਰ 4 ਨਿਊ ਸ਼ਿਵਪੁਰੀ ਦੇ ਇਲਾਕੇ ਵਿੱਚ ਖੜੇ ਹਾਂ, ਜਿੱਥੇ ਇੱਕ ਮਸਲਾ ਜੋ ਹੈ ਬਹੁਤ ਜ਼ਿਆਦਾ ਭਖ ਚੁੱਕਿਆ ਸੀ ਇਸ ਇਲਾਕੇ ਦੇ ਵਿੱਚ, ਜੋ ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਹੈ ਤੇ ਨਾਲ ਉਹਨਾਂ ਦੇ ਜੋ ਸਥਾਨ ਹੈ, ਮਕਾਨ ਹੈ, ਜਿੱਥੇ ਉਹ ਲੋਕ ਰਹਿ ਰਹੇ ਨੇ, ਉਹਨਾਂ ਦੀ ਜ਼ਮੀਨ ਨੂੰ ਔਰ ਗੁਰਦੁਆਰੇ ਦੀ ਜੋ ਜਗ੍ਹਾ ਹੈ ਉਹਨੂੰ ਅੱਗੇ ਲੈ ਕੇ ਵਧਾਉਣ ਦੇ ਵਿੱਚ ਇੱਕ ਵਿਵਾਦ ਜੋ ਇੱਕ ਬਹੁਤ ਜ਼ਿਆਦਾ ਫੈਲ ਚੁੱਕਿਆ ਸੀ। ਅਸੀਂ ਗੱਲ ਕਰਦੇ ਹਾਂ ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਦੀ ਰਿਹਾਇਸ਼ ਹੈ ਕਿ ਉਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ। ਸਰ, ਸਤਿ ਸ਼੍ਰੀ ਅਕਾਲ।
ਸਾਡੇ ਘਰ ਤੋਂ ਬਾਹਰ ਬੀਮ ਖੜਾ ਕਰ ਰਹੇ ਆ 15 ਇੰਚੀ ਦਾ। ਸਾਨੂੰ ਇਹ ਵਾ ਕਿ 15 ਇੰਚੀ ਬੀਮ ਨਾ ਲਾਓ, ਆਪਣੀ ਹੱਦ ਤੱਕ ਬੀਮ ਲਗਾਓ। ਤਾਂ ਇਹ ਸਾਨੂੰ ਮਾਰਨ ਨੂੰ ਕੁੱਟਣ ਪਏ ਆ, ਨਾਲੇ ਉਹਨਾਂ ਕੇ ਜਨਾਨੀਆਂ ਖੜੀਆਂ ਕਰਕੇ ਮੰਜੇ ਡਾਹ ਕੇ ਬੈਠੇ।
ਤੁਹਾਨੂੰ ਕੌਣ ਸੀਗੇ ਜਿਹੜੇ ਤੁਹਾਡੇ ਹੱਥ ਚੱਕਣ ਜਾਂ ਮਾਰਨ ਕੁੱਟਣ ਦੀ ਕੋਸ਼ਿਸ਼ ਕਰ ਰਹੇ ਸੀ?
ਇੱਥੇ ਦੇ ਮਿੱਢਾ ਸਾਹਿਬ ਹੈਗੇ ਆ ਜੀ, ਹਲਦਿਆ ਸਿੰਘ ਜੀ।
ਕੌਣ ਨੇ ਜੀ?
ਇਹ ਪ੍ਰਧਾਨ ਨੇ ਜੀ ਇੱਥੇ ਦੇ ਗੁਰਦੁਆਰੇ ਦੇ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ।
ਹਾਂਜੀ, ਮਿੱਢਾ ਸਾਹਿਬ ਜੀ, ਹਾਂਜੀ। ਅਸੀਂ ਹੱਥ ਜੋੜਦੇ ਹਾਂ ਬਸ ਅਸੀਂ ਕਿ ਸਾਡੇ ਅੱਗੇ ਨਾ ਵਧਾਵੇ, ਸਾਨੂੰ ਇਨਸਾਫ ਮਿਲੇ। ਸਾਨੂੰ ਮਾਰਨ ਤੱਕ ਦੇ ਪਏ ਆ ਇਹ।
ਤੁਹਾਡੇ ਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਨੂੰ ਮਾਰਨ ਕੁੱਟਣ ਦੀ ਕੋਸ਼ਿਸ਼ ਕੀਤੀ ਹੈ, ਤੇ ਪਿੱਛੇ ਵਜ੍ਹਾ ਕੀ?
ਵਜ੍ਹਾ ਇਹ ਹੈ, ਕਹਿੰਦੇ ਤੇ ਬੀਮ ਬਣਾਉਣਾ ਵਾ, ਅਸੀਂ ਬਣਾਉਣਾ ਹੀ ਬਣਾਉਣਾ ਵਾ। ਆ ਇੱਧਰਲੇ ਪਾਸੇ ਜੀ ਨਿਸ਼ਾਨ ਲੱਗਾ ਹੋਇਆ ਜੀ, ਆਹ ਦੇਖੋ ਨਿਸ਼ਾਨ ਲਾ ਕੇ ਗਏ ਆ ਜੀ। ਸਾਡਾ ਮੀਟਰ ਆ ਜੀ ਇੱਥੇ, ਆਹ ਸਾਡਾ ਪਰਿਵਾਰ ਆ ਰਿਹਾ ਜੀ, ਕਿੱਥੇ ਜਾਊਗਾ ਜੀ? ਆਹ ਸੜਕ ਦੇਖੋ ਜੀ, ਗਲੀ ਕਿੱਥੇ ਆ?
ਆਹ ਜਗ੍ਹਾ ਤੇ ਉੱਥੇ ਤੱਕ ਕਿਹਦੀ ਹੈ? ਇਹ ਕਿੱਥੇ?
ਇਹ ਤੁਹਾਡੀ ਹੈ ਜੀ?
ਹਾਂਜੀ, ਨਕਸ਼ੇ 'ਚ ਹੈਗੀ।
ਤੁਸੀਂ ਵੇਖ ਸਕਦੇ ਹੋ, ਮੈਂ ਕੈਮਰਾਮੈਨ ਜੀ ਕਹੂੰਗਾ ਇੱਧਰ ਤੇ ਥੋੜਾ ਜਿਹਾ ਧਿਆਨ ਦੇਣ ਕਿ ਜਿਹੜੀ ਆਹ ਗਲੀ ਦੇ ਨੁੱਕਰ ਤੱਕ ਇਹ ਜਿਹੜੀ ਜਗ੍ਹਾ ਹੈ, ਇਹ ਜੋ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਮਕਾਨ ਹੈ ਉਹਨਾਂ ਦੀ ਹੈ। ਔਰ ਤੁਸੀਂ ਉੱਪਰ ਦੇਖ ਸਕਦੇ ਹੋ ਜਿਹੜਾ ਕਬਜ਼ਾ ਵੀ ਕੀਤਾ ਹੋਇਆ ਕਿ ਗੁਰਦੁਆਰਾ ਸਾਹਿਬ ਵੱਲੋਂ ਜੋ ਕਬਜ਼ਾ ਹੈ, ਇਹਨਾਂ ਦੀ ਦੀਵਾਰ ਨੂੰ ਵੈਸੇ ਵੀ ਪਹਿਲਾਂ ਕਵਰ ਕਰ ਰਿਹਾ। ਔਰ ਵਿਵਾਦ ਬਹੁਤ ਜ਼ਿਆਦਾ ਵਧਿਆ, ਮੋਤਬਰ ਬੰਦੇ ਜੋ ਇਲਾਕੇ ਦੇ ਵਿੱਚ ਪਏ ਨੇ, ਹੁਣ ਬੈਠ ਕੇ ਕੋਈ ਗੱਲਬਾਤ ਕਿਸੇ ਸਿੱਟੇ ਕਿਸੇ ਨਤੀਜੇ ਤੇ ਪਹੁੰਚੀ ਹੈ?
ਉਹ ਕਹਿੰਦੇ ਜੀ ਇਹ ਗਲਤ ਆ ਜੀ, ਉਹਨਾਂ 6 ਨੰਬਰ ਵਾਲੇ ਪਾਸੇ ਵੀ ਦੇਖਿਆ ਜੀ, 22 ਇੰਚੀ ਉਹ ਗਲਤ ਵਧਿਆ ਹੋਇਆ ਵਾ।
ਕੌਣ ਕੌਣ ਬੰਦੇ?
ਇਹ ਇੱਥੇ ਦੇ ਪ੍ਰਧਾਨ ਸਾਹਿਬ ਕਹਿੰਦੇ ਆ, ਉਹ ਕਹਿ ਕੇ ਗਏ ਨੇ, ਕਹਿੰਦੇ ਆਪਾਂ ਹੋਣ ਨਹੀਂ ਦੇਣਾ, ਆਪਾਂ ਤੇਰੇ ਨਾਲ ਆ। ਕਹਿੰਦੇ ਆਪਾਂ ਇਨਸਾਫ ਦੀ ਗੱਲ ਕਰਨੀ ਆ।
ਹਾਂ, ਪਹਿਲਾਂ ਅਸੀਂ ਇੱਥੇ ਰਹਿੰਦੇ, ਮੇਰੇ ਚਾਚਾ ਜੀ ਦਾ, ਮੇਰੇ ਦਾਦਾ ਜੀ ਦਾ ਘਰ ਹੈ ਇਹ। ਅਸੀਂ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ। ਮੁੱਦਾ ਇਹ ਹੈ ਜੀ, ਪਹਿਲੇ ਇਹਨਾਂ ਨੇ ਆਪਣੀ ਹੱਦ ਦੇ ਬਾਹਰ ਕਰਕੇ ਇਹ ਪਿੱਲਰ ਬਣਾ ਰਹੇ ਨੇ, ਜਿਹਦੇ ਨਾਲ ਸਾਡਾ ਫਰੰਟ ਛੋਟਾ ਹੋ ਰਿਹਾ, ਗਲੀ ਛੋਟੀ ਹੋ ਰਹੀ ਹੈ ਬਿਲਕੁਲ ਹੀ। ਅਸੀਂ ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਜੋ ਆਪਣਾ ਬਣਾਇਆ ਵੀ ਆਪਣੇ ਆਪਣੇ ਜਿਹੜੇ ਤੁਹਾਡੇ ਪਿੱਲਰ ਆਲਰੇਡੀ ਬਣੇ ਹੋਏ ਆ। ਅਸੀਂ ਪਹਿਲਾਂ ਵੀ ਇਹਨਾਂ ਨੇ ਕੀਤਾ ਸੀ, ਇੱਥੋਂ 15 ਇੰਚ ਪਿੱਲਰ ਬਾਹਰ ਕੱਢਿਆ, ਅਸੀਂ ਉਦੋਂ ਕੁਝ ਨਹੀਂ ਕਿਹਾ ਵੀ ਚਲੋ ਗੁਰੂ ਘਰ ਲਈ, ਗੁਰੂ ਘਰ ਬਣ ਰਿਹਾ, ਠੀਕ ਆ, ਸਾਨੂੰ ਬੜੀ ਖੁਸ਼ੀ ਸੀਗੀ। ਪਰ ਹੁਣ ਉਸ ਤੋਂ ਬਾਅਦ ਵੀ ਫਿਰ ਅੱਗੇ ਆ ਕੇ 15 ਇੰਚ ਹੋਰ ਇਹ ਅੱਗੇ ਆ ਕੇ ਬਣਾ ਰਹੇ ਆ। ਪਹਿਲਾਂ ਤਾਂ ਸਾਨੂੰ ਇਹ ਮੰਨਦੇ ਹੀ ਨਹੀਂ ਸੀ ਵੀ ਤੁਹਾਡੀ ਗਲੀ ਹੈ, ਕਹਿੰਦੇ ਜੀ ਤੁਹਾਡਾ ਇੱਧਰ ਫਰੰਟ ਨਹੀਂ ਹੈ ਜੀ। ਫਿਰ ਅਸੀਂ ਇਹਨਾਂ ਨੂੰ ਕਾਗਜ਼ ਦਿਖਾਏ ਲਿਆ ਕੇ ਰਜਿਸਟਰੀ ਤੇ, ਫਿਰ ਇਹ ਹੁਣ ਮੰਨੇ ਆ ਕਿ ਵੀ ਹਾਂ ਜੀ ਤੁਹਾਡੀ ਗਲੀ ਹੈਗੀ। ਪਹਿਲਾਂ ਤਾਂ ਸਾਡੀ ਇਹ ਗਲੀ ਬੰਦ ਕਰਨ ਨੂੰ, ਘਰ ਦਾ ਗੇਟ ਬੰਦ ਕਰਨ ਨੂੰ ਉਤਾਰੂ ਹੋਏ ਹੋਏ ਸੀਗੇ ਔਰ ਬਿਲਕੁਲ ਇੰਨੇ ਬੰਦੇ ਸੀਗੇ, ਉਹ ਸਾਰੇ ਸਾਨੂੰ ਇੱਕ ਇੱਕ ਕਰਕੇ ਬੰਦਾ ਬੋਲ ਰਿਹਾ ਸੀ ਔਰ ਬਹੁਤ ਬੁਰੀ ਤਰ੍ਹਾਂ ਬੋਲ ਰਿਹਾ ਸੀ।
ਮਤਲਬ ਕਿ ਤੁਸੀਂ ਇੱਕ ਪਰਿਵਾਰਕ ਮੈਂਬਰ ਸੀਗੇ ਤੇ ਉੱਧਰੋਂ ਦੂਜੇ ਪਾਸੇ ਬੰਦੇ ਦੂਜੇ ਕੌਣ ਸੀ?
ਇਹ ਪ੍ਰਧਾਨ ਹੀ ਸੀਗੇ ਜੀ, ਮਿੱਡਾ ਜੀ ਦੇ ਬੰਦੇ ਸੀਗੇ, ਘੱਟੋ ਘੱਟ 40-50 ਬੰਦੇ ਸੀਗੇ ਜਿਹੜੇ ਬਹੁਤ ਜ਼ਿਆਦਾ ਸਾਨੂੰ ਅਗਰੈਸਿਵ ਹੋ ਕੇ ਪੈ ਰਹੇ ਸੀ।
ਮੁੱਦਾ ਇਹ ਹੈ ਕਿ ਗੁਰਦੁਆਰੇ ਦੇ ਕੋਲ ਸਾਡੇ ਪਿੱਲਰ ਹੋਰ ਖੜਾ, ਪਹਿਲਾਂ ਵੀ ਇਹਨਾਂ ਨੇ ਅੰਦਰ ਕੀਤਾ ਸੀ ਕਮਰਾ ਸਾਡਾ, ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਫਿਰ ਹੁਣ ਕਹਿੰਦੇ ਪਿੱਲਰ ਥੋੜਾ ਖੜਾ ਕਰਨਾ ਜੀ, ਅਸੀਂ ਸ਼ੋਅ ਬਣਾਉਣੀ ਹੈ। ਇਹ ਕਹਿੰਦੇ ਤੁਹਾਡਾ ਗੇਟ ਇੱਧਰ ਹੈਗਾ ਹੀ ਨਹੀਂ ਜੀ ਸਾਡੇ, ਪਰ ਰਜਿਸਟਰੀ ਦੇ ਵਿੱਚ ਸਾਡਾ ਗੇਟ ਮੇਨ ਫਰੰਟ ਦੋ ਗੇਟ ਗਿਣੇ ਜਾ ਰਹੇ ਆ ਜੀ।
ਕੌਣ ਵਿਅਕਤੀ ਸਨ, ਕੌਣ ਬੰਦੇ ਸੀ, ਕੌਣ ਬੰਦੇ ਸੀਗੇ ਜਿਹੜੇ ਤੁਹਾਡੇ ਕੋਲੇ ਘਰ ਦੇ ਉੱਪਰ ਆ ਕੇ ਤੁਹਾਨੂੰ ਸਾਰਿਆਂ ਨੂੰ ਬੋਲ ਕੇ ਗਏ ਨੇ, ਧਮਕਾ ਕੇ ਗਏ?
ਪ੍ਰਧਾਨ ਗੁਰਦੁਆਰੇ ਦੇ ਪ੍ਰਧਾਨ ਜੀ ਇੱਕ ਹਰਦਿਆਲ ਸਿੰਘ ਮਿੱਡਾ ਜੀ, ਉਹਨਾਂ ਨੇ ਬਹੁਤ ਧਮਕੀਆਂ ਦਿੱਤੀਆਂ ਸਾਨੂੰ। ਕਹਿੰਦੇ ਜੀ ਅਸੀਂ ਚੁੱਕ ਚੁੱਕ ਕੇ ਸੁੱਟਣਾ ਹੈ, ਤੁਹਾਡੀ ਮਾਤਾ ਜੀ ਨੂੰ ਵੀ ਘਰੋਂ ਕੱਢ ਕੱਢ ਕੇ ਸੁੱਟਣਾ ਜੀ, ਅਸੀਂ ਕਬਜ਼ਾ ਕਰਨਾ ਮਕਾਨ।
ਕੀ ਕਾਰਨ ਕੀ ਹੈ?
ਕਾਰਨ ਇਹ ਹੈ ਕਿ ਇਹ ਗੁਰਦੁਆਰੇ ਦਾ ਸਾਡੀ ਜਗ੍ਹਾ ਲੈਣਾ ਚਾਹੁੰਦੇ ਆ। ਇਹ ਕਿ ਮਤਲਬ ਕਿ ਮੇਨ ਕਬਜ਼ਾ ਹੈ ਇਹਨਾਂ ਦਾ ਹੈਗਾ ਕਿ ਇਹਨਾਂ ਨੇ 6 ਨੰਬਰ 'ਚ ਵੀ ਪਹਿਲਾਂ ਗੁਰਦੁਆਰੇ ਦੇ ਖਿਲਾਫ, ਗਲੀ ਦੇ ਖਿਲਾਫ ਹੀ ਇਹਨਾਂ ਨੇ ਪਿੱਲਰ ਖੜੇ ਕੀਤੇ ਹੈ। ਉਸ ਤੋਂ ਬਾਅਦ ਹੁਣ ਸਾਡੇ ਵੱਲ ਇੱਧਰ ਵੀ ਕਰਨਾ ਚਾਹੁੰਦੇ ਆ ਜੀ।